ਇਹ ਤਸਵੀਰ ਜੋ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਹੋ, ਇਹ ਹੈ 9ਵੀਂ ਕਲਾਸ 'ਚ ਪੜਨ ਵਾਲੇ ਹਰਕਰਨਵੀਰ ਸਿੰਘ ਦੀ, ਜੋ ਸਵੇਰੇ ਘਰੋਂ ਤਿਆਰ ਹੋ ਕੇ ਸਕੂਲ ਜਾਣ ਲਈ ਨਿਕਲਿਆ, ਪਰ ਸਕੂਲ ਗਿਆ ਨਹੀਂ। ਸ਼ਾਮੀ ਜਦੋਂ ਘਰ ਨਹੀਂ ਮੁੜਿਆ ਤਾਂ ਪਰਿਵਾਰ ਵਾਲਿਆਂ ਨੂੰ ਫਿਕਰ ਹੋਈ, ਪਰ ਉਸ ਦਾ ਕੁਝ ਪਤਾ ਨਹੀਂ ਚੱਲਿਆ। ਫਿਰ ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ ਗਿਆ ਤਾਂ ਥੋੜੀ ਦੇਰ ਬਾਅਦ ਬੱਚਾ ਤਾਂ ਮਿਲਿਆ, ਪਰ ਜ਼ਿੰਦਾ ਨਹੀਂ। ਕਮਾਦ ਦੇ ਖੇਤਾਂ 'ਚੋਂ ਮਿਲੀ ਉਸ ਦੀ ਲਾਸ਼। ਪਰਿਵਾਰ ਵਾਲਿਆਂ ਮੁਤਾਬਕ ਬੱਚਾ ਪੜ੍ਹਨ ਵਿੱਚ ਹੁਸ਼ਿਆਰ ਸੀ, ਪਰ ਸਾਨੂੰ ਨਹੀਂ ਪਤਾ ਕਿ ਇਹ ਕੀ ਭਾਣਾ ਵਾਪਰ ਗਿਆ। ਆਪਣੇ ਪੁੱਤ ਦੀ ਲਾਸ਼ ਨੂੰ ਗੋਦੀ ਵਿੱਚ ਪਾਈ ਇਹ ਮਾਂ ਇੰਨੇ ਸਦਮੇ 'ਚ ਹੈ ਤੇ ਬਾਰ-ਬਾਰ ਇਹੀ ਕਹਿ ਰਹੀ ਹੈ ਕਿ ਮੇਰਾ ਪੁੱਤ ਪਿਆ ਹੈ, ਢੱਕ ਦੇ, ਇਸ ਨੂੰ ਠੰਡ ਲੱਗ ਜਾਵੇਗੀ।
ਮੇਰਾ ਪੁੱਤ ਪਿਆ। ਨਾ ਢੱਕ ਦੇ, ਢੱਕ ਦੇ, ਢੱਕ ਦੇ ਇਹਨੂੰ, ਠੰਡ ਲੱਗ ਜੂਗੀ।
ਲਿਖਿਆ ਜੀ। ਸਕੂਲ ਗਿਆ ਜੀ, ਬਸ ਸਵੇਰੀਓ ਸਕੂਲ ਤਾਂ ਪਹੁੰਚਿਆ ਨਹੀਂ, ਬਸ ਰਸਤੇ 'ਚ ਜੀ ਗੰਨੇ 'ਚ ਸਾਨੂੰ ਨਹੀਂ ਪਤਾ ਲੱਗਿਆ ਜੀ ਕੀ ਹੋ।
ਕਿਹੜੇ ਕਿਹੜੇ ਗੰਨੇ ਦੇ ਖੇਤਾਂ 'ਚ?
ਉਹ ਗਾਹਾਂ ਜੀ, ਆਹ ਛੱਡ ਕੇ ਉਹ ਗਾਹਾਂ ਵਾਲਾ ਜੀ।
ਅੱਛਾ।
ਕਿਹੜੇ ਪਿੰਡ ਦੇ?
ਅੱਧਾ ਕੁ ਕਿਲੋਮੀਟਰ ਪਿੰਡ ਇਹਨਾਂ ਦੇ ਹੀ ਪਿੰਡ ਦੇ ਵਿੱਚ।
ਸੌਂਡਾ ਜੀ ਸਾਡੇ ਪਿੰਡ।
ਅੱਛਾ, ਕਿੰਨੇ ਸਾਲ ਦਾ ਸੀ ਬੱਚਾ?
ਮੈਂ ਕਹਤਾ ਜੀ 13 ਸਾਲ ਦਾ।
13 ਸਾਲ ਦਾ।
ਅੱਛਾ ਜੀ, ਤੇ ਪਹਿਲਾਂ ਵੀ ਕਦੇ ਕੋਈ ਇਸ ਤਰ੍ਹਾਂ ਦਾ ਹੋਇਆ ਜੀ?
ਨਾ ਜੀ ਨਾ ਜੀ, ਕੁਛ ਵੀ ਨਹੀਂ ਹੋਇਆ, ਕਦੇ ਵੀ ਨਹੀਂ ਹੋਇਆ ਕੁਛ।
ਕੋਈ ਗੱਲਬਾਤ ਨਹੀਂ ਹੋਈ।
ਅੱਛਾ, ਕੀ ਕਾਰਨ ਸੀ ਜਿਹੜਾ ਉਹ ਸਕੂਲ ਨਹੀਂ ਗਿਆ ਸੀ?
ਸਕੂਲ ਤਾਂ ਜੀ ਬਸ ਪਤਾ ਨਹੀਂ ਤਾਂ ਜੀ ਉਹ ਜਿਹੜੀਆਂ ਗਾਇਆਂ ਫਿਰਦੀਆਂ ਨੇ ਉਹਨਾਂ ਨੇ ਉਹ ਡਰਾਤਾ, ਰੱਬ ਜਾਣੇ ਜੀ ਉਹਨਾਂ ਨੇ ਕਿਸੇ ਨੇ ਉਹਦੇ ਨਾਲ ਕੁਛ, ਸਾਨੂੰ ਨਹੀਂ ਜੀ ਕਿਸੇ ਗੱਲ ਦਾ ਪਤਾ ਵੀ ਕਿਸੇ ਨੇ ਕੁਛ ਕਰਿਆ।
ਜੀ। ਕੋਈ ਪਤਾ ਲੱਗਿਆ ਕੋਈ ਸਕੂਲ ਦਾ ਵੀ ਦਿੱਕਤ ਸੀ, ਕੋਈ ਸਕੂਲ ਦਾ ਕੰਮ ਨਹੀਂ ਕਰ ਰਿਹਾ ਸੀ?
ਨਾ ਜੀ ਨਾ ਜੀ ਨਾ ਜੀ, ਇਹੀ ਤਾਂ ਕੋਈ ਗੱਲ ਹੀ ਨਹੀਂ ਤੀ ਹੈਗੀ ਸਕੂਲ ਵਾਲੀ ਤਾਂ, ਬਹੁਤ ਵਧੀਆ ਕੰਮ ਕਰਦਾ ਤਾ ਰੋਜ਼ ਆ ਕੇ।
ਕੀ ਕਾਰਨ ਸੀ ਜਿਹੜਾ ਕੱਲ੍ਹ ਸਕੂਲ ਨਹੀਂ ਗਿਆ ਸੀ ਉਹ?
ਬਸ ਜੀ ਇਹ ਨਹੀਂ ਪਤਾ ਕਾਰਨ ਦਾ ਤਾਂ ਸਾਨੂੰ ਵੀ ਨਹੀਂ ਪਤਾ।
ਸ਼ਾਮ ਦੇ 4 ਵਜੇ ਜਦੋਂ ਛੁੱਟੀ ਦਾ ਟਾਈਮ ਹੋਇਆ, ਇੱਥੇ ਬੈਠੇ ਸੀ ਬਾਹਰ, ਇਹ ਦੇਖਦੇ ਆ, ਇਹਨਾਂ ਨੂੰ ਇੱਦਾਂ ਭੁਲੇਖਾ ਪਿਆ ਵੀ ਉਹ ਆ ਰਿਹਾ, ਸਾਹਮਣੇ ਤੋਂ ਦਿਖਿਆ ਇਹਨਾਂ ਨੂੰ ਦੋਨਾਂ ਜਣਿਆਂ ਨੂੰ ਵੀ ਆ ਰਿਹਾ ਹੈ।
ਨਹੀਂ, ਸਾਨੂੰ ਤਾਂ ਪਤਾ ਵੀ ਨਹੀਂ ਸਾਨੂੰ ਤਾਂ।
ਜਦੋਂ ਇਹ ਦੇਖੀ ਗਿਆ ਵੀ ਇੰਨਾ ਟਾਈਮ ਹੋ ਗਿਆ, ਹੁਣ ਤੱਕ ਘਰ ਨਹੀਂ ਪਹੁੰਚਿਆ, ਗੰਨੇ ਦਾ ਖੇਤ ਸਾਰਾ ਲੰਘ ਗਿਆ, ਵੀ ਇੰਨਾ ਟਾਈਮ ਹੋ ਗਿਆ, ਇਹ ਚਲੋ ਦੇਖਣ ਚਲੇ ਗਏ। ਸਾਰੇ ਪਾਸੇ ਗੰਨੇ 'ਚ ਵੀ ਦੇਖਿਆ, ਕਿਤੇ ਨਹੀਂ ਮਿਲਿਆ। ਫਿਰ ਸਾਨੂੰ ਫੋਨ ਕੀਤਾ, ਅਸੀਂ ਵੀ ਆ ਗਏ ਇੱਥੇ। ਜਦੋਂ ਆ ਕੇ ਅਸੀਂ ਰਾਤ ਨੂੰ ਦੇਖਿਆ, ਪੁਲਿਸ ਵਾਲੇ ਵੀ ਆਏ ਹੋਏ ਸੀਗੇ, ਉਹਨਾਂ ਨੇ ਇਨਕੁਆਇਰੀ ਕੀਤੀ ਜੋ ਕਰਨੀ ਸੀਗੀ ਉਹਨਾਂ ਦੀ। ਕਹਿੰਦੇ ਚਲੋ ਗੰਨੇ 'ਚ ਦੁਬਾਰਾ ਦੇਖ ਲਈਏ। ਦੁਬਾਰਾ ਗਏ ਅਸੀਂ ਦੇਖਣ, ਫਿਰ ਸਾਨੂੰ ਪਤਾ ਲੱਗਿਆ ਵੀ ਗੰਨੇ ਦੇ ਵਿਚਾਲੇ ਪਿਆ ਜੀ। ਉਵੇਂ ਹੀ ਸਾਈਕਲ ਖੜ੍ਹਾ ਸੀ ਉਹਦਾ, ਉਵੇਂ ਹੀ ਬੈਗ ਪਿਆ ਸੀ। ਉਹ ਇਕੱਲਾ ਤਾਂ ਐਵੇਂ ਕਿਵੇਂ ਕਰ ਲੂਗਾ ਬੱਚਾ ਜੀ? ਬੱਚਾ ਡਰ ਵੀ ਗਿਆ ਕਿਸੇ ਚੀਜ਼ ਤੋਂ। ਸਾਨੂੰ ਇਹ ਸਮਝ ਨਹੀਂ ਆਉਂਦੀ ਫਿਰ ਉਹ ਵਿਚਾਲੇ ਗੰਨੇ ਦੇ ਕਿੱਥੇ ਚਲੇ ਗਿਆ।
ਉਧਰ ਪੁਲਿਸ ਨੇ ਕਿਹਾ ਕਿ ਡਾਕਟਰਾਂ ਦਾ ਕਹਿਣਾ ਹੈ ਕਿ ਬੱਚੇ ਨੂੰ ਦੰਦਲ ਪੈਣ ਕਾਰਨ ਉਸ ਦੀ ਮੌਤ ਹੋਈ ਹੈ। ਹਾਲੇ ਤੱਕ ਪਰਿਵਾਰ ਵਾਲਿਆਂ ਨੂੰ ਕਿਸੇ ਤੇ ਸ਼ੱਕ ਨਹੀਂ, ਪਰ ਹਰ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ।
ਸ਼ਾਮ ਨੂੰ ਸਾਡੇ ਕੋਲ ਆਏ 6 ਕੁ ਵਜੇ ਮੂੰਹ ਹਨੇਰੇ ਸਾਡੇ ਕੋਲ ਆਏ, ਅਸੀਂ ਸਾਰੇ ਹਾਲਾਤ ਪੁੱਛੇ। ਹਾਲਾਤ ਪੁੱਛ ਕੇ ਬੱਚੇ ਦੇ ਫੋਟੋਗ੍ਰਾਫਸ ਲਏ ਅਸੀਂ ਤੇ ਇਨ ਦਾ ਮੀਨ ਟਾਈਮ ਅਸੀਂ ਫਟਾਫਟ ਜੋ ਕੰਸਰਨ ਥਾਣੇ 'ਚ ਆਪਾਂ ਮੈਸੇਜ ਕਰਾਤੇ। ਇੱਕ ਘੰਟੇ ਬਾਅਦ ਸਾਨੂੰ ਪਿੰਡੋਂ ਮੈਸੇਜ ਆਇਆ ਕਿ ਬੱਚੇ ਦਾ ਜਿਹੜਾ ਅਤਾ ਪਤਾ ਲੱਗਿਆ, ਕਮਾਦ ਦੇ ਵਿੱਚ ਆ ਬੱਚਾ। ਕਮਾਦ ਦੇ ਵਿੱਚੋਂ ਇਹ ਡੈੱਡ ਬੋਡੀ ਜਿਹੜੇ ਮਾਤਾ ਪਿਤਾ ਲੈ ਆਏ ਸਿਵਲ ਹਸਪੀਟਲ।
ਉਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਮਰ ਗਿਆ ਬੱਚਾ, ਇਹਦਾ ਆਪਣਾ ਬੇਹੋਸ਼ ਆ। ਜਦੋਂ ਹਸਪੀਟਲ ਲੈ ਗਏ ਬੱਚੇ ਨੂੰ ਤਾਂ ਡਾਕਟਰਾਂ ਨੇ ਉਹਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਅਸੀਂ ਉਹਨਾਂ ਦੇ ਮਾਪਿਆਂ ਤੋਂ ਪੁੱਛਿਆ ਕੀ ਕਰਾਉਣਾ ਚਾਹੁੰਦੇ ਹੋ, ਉਹਨਾਂ ਦੇ ਕਹੇ ਅਨੁਸਾਰ ਬਿਨਾਂ ਕਿਸੇ ਵੈਰ ਵਿਰੋਧ ਦੇ ਉਹਨਾਂ ਨੇ ਕਿਹਾ ਵੀ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਇਸ ਲਈ ਅਸੀਂ ਬੱਚੇ ਦੀ ਜਿਹੜੀ ਜਾਬਤੇ ਅਨੁਸਾਰ 174 ਦੀ ਕਾਰਵਾਈ ਅਮਲ 'ਚ ਲਿਆਂਦੀ ਤੇ ਇਸ ਕਰਕੇ ਡਾਕਟਰਾਂ ਤੋਂ ਅਸੀਂ ਜਿਹੜੀ ਹੈ ਪੋਸਟਮਾਰਟਮ ਰਿਪੋਰਟ ਜਿਹੜੀ ਹੈ 2 ਦਿਨ 'ਚ ਹਾਸਲ ਹੋ ਜਾਊਗੀ। ਪਰ ਡਾਕਟਰ ਸਾਹਿਬ ਦੇ ਮੂੰਹ ਜ਼ੁਬਾਨੀ ਦੱਸਣ ਮੁਤਾਬਕ ਵੀ ਬੱਚੇ ਨੂੰ ਦੰਦਲ ਪੈ ਜਾਣ ਕਰਕੇ ਉਸ ਨੂੰ ਸਾਹ ਲੈਣ 'ਚ ਪ੍ਰੋਬਲਮ ਆਈ, ਜਿਸ ਕਰਕੇ ਉਹਦੇ ਸਾਹ 'ਚ ਰੁਕਾਵਟ ਆਉਣ ਵਜ੍ਹਾ ਨਾਲ ਉਸ ਦਾ ਦਿਲ ਕੰਮ ਕਰਨੋਂ ਬੰਦ ਕਰ ਗਿਆ, ਜਿਸ ਕਰਕੇ ਬੱਚੇ ਦੀ ਮੌਤ ਹੋ ਗਈ।
ਆਪਣੇ ਜਿਗਰ ਦੇ ਟੋਟੇ ਦੀ ਅਚਾਨਕ ਮੌਤ ਤੋਂ ਬਾਅਦ ਪਰਿਵਾਰ ਵਾਲੇ ਕਾਫੀ ਸਦਮੇ 'ਚ ਨੇ ਤੇ ਉਹਨਾਂ ਨੂੰ ਕੁਝ ਸਮਝ ਨਹੀਂ ਆ ਰਿਹਾ ਕਿ ਇਹ ਸਭ ਕਿਸ ਤਰ੍ਹਾਂ ਹੋ ਗਿਆ। ਪਰ ਉਹਨਾਂ ਨੇ ਜਾਂਚ ਦੀ ਮੰਗ ਕੀਤੀ ਹੈ। ਪਰ ਉਸ ਮਾਸੂਮ ਹਰਕਰਨਵੀਰ ਨੇ ਵੀ ਨਹੀਂ ਸੋਚਿਆ ਹੋਣਾ ਕਿ ਉਸ ਨਾਲ ਇਹ ਸਭ ਹੋ ਜਾਵੇਗਾ। ਹਾਲੇ ਮਾਂ ਨੇ ਸਕੂਲ ਜਾਣ ਤੋਂ ਰੋਕਿਆ ਵੀ, ਪਰ ਕਹਿੰਦਾ ਮੈਂ ਜਾਣਾ ਹੈ। ਪਰ ਹੁਣ ਇਸ ਤਰ੍ਹਾਂ ਚਲਾ ਗਿਆ ਕਿ ਕਦੇ ਵੀ ਮੁੜ ਕੇ ਵਾਪਸ ਨਹੀਂ ਆਵੇਗਾ। Fatehgarh Sahib ਤੋਂ ਬਹਾਦਰ ਸਿੰਘ ਟਿਵਾਣਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।